ਵੀ ਕਿਵੇਂ ਵੇਖਦੇ ਹੋ, ਇੱਕ ਮਹੀਨਾ ਹੋ ਗਿਆ, ਹਜੇ ਤੱਕ ਗ੍ਰਿਫਤਾਰੀ ਨਹੀਂ ਕੀਤੀ ਗਈ ਪ੍ਰਸ਼ਾਸਨ ਦੀ, ਸਰਕਾਰ
ਕਿ ਜੋ ਮੁਕਾਬਲਾ ਹੋਇਆ, ਇਸ ਤੋਂ ਇਹ ਕਹਿਣ ਦਾ ਭਾਵ ਇਹ ਹੈ ਵੀ ਜਦੋਂ ਵੀ ਕੋਈ ਸਰਕਾਰ ਸੱਤਾ ਦੇ ਵਿੱਚ ਆਉਂਦੀ ਆ, ਸਾਰੀਆਂ ਸਰਕਾਰਾਂ ਹੀ ਜੋ ਵੀ ਆ, ਉਹ ਗੱਠਜੋੜ ਨੂੰ ਸਿਆਸਤ ਕੰਮ ਕਰਦੀਆਂ ਨੇ।
ਪਤਾ ਗੱਲ ਕੀ ਹੈ ਅਸਲ 'ਚ, ਜਿਹੜੀ ਹਮੇਸ਼ਾ ਪ੍ਰਸ਼ਾਸਨ ਨੇ ਸਰਕਾਰ ਦੇ ਇਸ਼ਾਰੇ ਦੇ ਕਰਦਾ, ਪ੍ਰਸ਼ਾਸਨ ਆਪਣੇ ਆਪ ਕੁਛ ਨਹੀਂ ਕਰਦਾ।
ਉਹਦੇ ਵਿੱਚ ਐਡਮਿਨਿਸਟ੍ਰੇਟਰ ਲਾ ਲਓ, ਪੋਲੀਟੀਕਲ ਲੋਕ ਲਾ ਲਓ ਤੇ ਪੈਸੇ ਵਾਲੇ ਲੋਕ ਲਾ ਲਓ।
ਪ੍ਰਸ਼ਾਸਨ ਦੇ ਤਾਂ ਸਾਹਮਣੇ ਬਹਿ ਰਵੇ ਬੰਦਾ ਤਾਂ ਵੀ ਉਹਨੂੰ ਕੱਖ ਨਹੀਂ ਕਹਿਣਗੇ, ਬਿਲਕੁਲ ਇਹ ਮੁਲਜ਼ਮ ਨੂੰ ਕਦੀ ਨਹੀਂ ਛੇੜੂਗਾ ਜਿੰਨਾ ਚਿਰ ਸਰਕਾਰ ਦਾ ਉੱਤੋਂ ਇਸ਼ਾਰਾ ਨਹੀਂ ਦਵੇ ਨੂੰ ਫੜ ਲਓ, ਹਨਾ, ਉਦੋਂ ਫੜਨਗੇ ਉਹਨੂੰ।
ਉਹ ਗੱਠਜੋੜ ਬਣ ਜੋ ਬਣ ਜਾਂਦਾ ਆ ਤੇ ਆਮ ਲੋਕਾਂ ਦੀ ਜਿਹੜੀ ਜਾਂ ਆਮ ਲੋਕਾਂ ਦੀ ਜਿਹੜੀ ਉਹ ਮੰਗ ਆ, ਉਹਨੂੰ ਕਰਨਾ ਦੂਰ ਕਰਨ ਵਾਸਤੇ ਇਹ ਆਪਣੇ ਸੱਤਾ ਦੇ ਹੰਕਾਰ ਦੇ ਵਿੱਚ ਆ ਕੇ ਉਹ ਕਰਨਾ ਪੂਰੇ ਕਰਦੇ ਆ।
ਤੇ ਨਾਕਾਮੀ ਤਾਂ ਸਰਕਾਰ ਦੀ ਹੈ। ਸਰਕਾਰ ਨੇ ਆ ਜਿਹੜੇ ਪਰਿਵਾਰ ਨੇ, ਹੁਣ ਸੱਤ ਜੀ ਚਲੇ ਗਏ ਇਸ ਦੁਨੀਆ ਤੋਂ, ਪਰ ਐਂ ਲੱਗਦਾ ਕਿ ਸਰਕਾਰ ਦੇ ਕੰਨ ਤੇ ਜੂੰ ਹੀ ਨਹੀਂ ਸਰਕੀ ਵੀ ਉਸ ਬੰਦੇ ਨੂੰ ਫੜ ਕੇ ਇਹਨਾਂ ਲੋਕਾਂ ਨੂੰ ਇਨਸਾਫ ਦਵਾਈਏ ਅਸੀਂ।
ਅੱਜ ਅਸੀਂ ਇੱਥੇ ਬੈਠੇ ਆ, ਬਹੁਤ ਹੀ ਦੁੱਖ ਭਰੀ ਤੇ ਗਮ ਭਰੀ ਗੱਲ ਆ। ਸ਼ਾਇਦ ਇਹ ਭਗਵੰਤ ਮਾਨ ਦੀ ਸਰਕਾਰ ਵਾਸਤੇ ਕਾਲੇ ਦਿਨ ਵਾਂਗੂ ਹੋਊਗੀ ਬੱਚਿਆਂ ਦੇ ਇਨਸਾਫ ਲੈਣ ਲਈ ਸਾਡੇ ਜਿਹੜੇ ਸਾਰੇ ਸਾਡੇ ਵੀਰ ਭੈਣ ਭਰਾ ਜਾਗਰਣ ਵਾਲੇ ਜਿਨ੍ਹਾਂ ਨੇ ਕਿਹਾ ਕਿ ਸਾਨੂੰ ਸੜਕਾਂ ਦੇ ਉੱਤੇ ਬਹਿ ਕੇ ਇਨਸਾਫ ਲੈਣਾ ਪੈ ਰਿਹਾ ਤੇ ਭਗਵੰਤ ਮਾਨ ਦੇ ਇਤਿਹਾਸ ਦੀ ਜਿਹੜੀ ਸਰਕਾਰ ਆ, ਉਹ ਕਾਲੇ ਦਿਨ ਤੋਂ ਬਗੈਰ ਕਦੇ ਵੀ ਨਹੀਂ ਆਉਂਦੀ।
ਇਹ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਸਰਕਾਰ ਦੀ। ਸਰਕਾਰਾਂ ਕਿਉਂ ਲੋਕੀ ਚੁਣਦੇ ਆ? ਸਰਕਾਰ ਨੇ ਹੀ ਜਾਨ ਮਾਲ ਦੀ ਰਾਖੀ ਕਰਨੀ ਹੁੰਦੀ ਹੈ ਪਬਲਿਕ ਦੀ, ਇਹ ਜ਼ਿੰਮੇਵਾਰੀ ਉਹਦੀ ਸਰਕਾਰ ਦੀ। ਲੇਕਿਨ ਸਰਕਾਰ ਤਾਂ ਇੱਥੋਂ ਹੰਡਰਡ ਪਰਸੈਂਟ ਹੀ ਭੱਜ ਗਈ, ਹੰਡਰਡ ਪਰਸੈਂਟ ਭੱਜ ਗਈ। ਹੁਣ ਇੱਕ ਮਹੀਨਾ ਹੋ ਗਿਆ, ਅੱਜ ਇਹਨਾਂ ਨੂੰ ਮੇਰੇ ਖਿਆਲ ਪਤਾ ਨਹੀਂ ਕਿੰਨੇ ਦਿਨ ਉੱਥੇ ਜਿਹੜਾ ਮੰਦਰ ਹੈ, ਉਸ ਮੰਦਰ ਦੇ ਸਾਹਮਣੇ ਬੈਠਣ ਨੂੰ ਅਸੀਂ ਵੀ ਉੱਥੇ ਬਹਿ ਕੇ ਗਏ, ਹਾਜ਼ਰੀ ਅਸੀਂ ਵੀ ਲਵਾ ਕੇ ਗਏ ਇੱਕ ਦਿਨ।
ਬੜੇ ਦੁੱਖ ਦੀ ਗੱਲ ਆ ਕਿ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਧਰਨੇ ਲਾਉਂਦੇ ਆ, ਧਰਨੇ ਦੇ ਵਿੱਚੋਂ ਨਿਕਲੇ ਆ, ਉਹ ਅੱਜ ਜਿਹੜੇ ਵੀ ਕਿਰਤੀ ਲੋਕ ਆ, ਉਹਨਾਂ ਨੂੰ ਜਿਹੜੀ ਗੱਲ ਆ, ਉਹਨਾਂ ਦੇ ਲੁੱਟ ਖੋਹ ਕਰਨ ਵਾਸਤੇ ਕਿਵੇਂ ਸੈਕਸ਼ਨ ਲੈ ਰਹੇ ਆ ਤੇ ਕਿਵੇਂ ਦਿੱਲੀ ਤੋਂ ਲਿਆ ਕੇ ਐਫ I R ਉਹ ਵੀ ਆਪਣੇ ਬੱਚਿਆਂ ਦੀ ਵਰਤੋਂ ਕਰ ਰਹੀ ਆ।
ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਫੈਸਲਾ ਕਰ ਲਿਆ ਵੀ ਜੇ ਸਰਕਾਰ ਕੁਛ ਵੀ ਨਹੀਂ ਕਰਦੀ ਅਸੀਂ ਰੋਡ ਜਾਮ ਕਰਾਂਗੇ। ਮੇਰੇ ਨਾਲ ਵੀ ਇਹਨਾਂ ਨੇ ਗੱਲ ਕੀਤੀ, ਅਸੀਂ ਕਿ ਤੁਹਾਡੇ ਨਾਲ ਭਾਈ, ਜੋ ਤੁਸੀਂ ਕਰਨਾ ਫੈਸਲਾ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਰਹਾਂਗੇ, ਜਿੱਥੇ ਵੀ ਕਹੋਗੇ ਉੱਥੇ ਖੜਾਂਗੇ, ਜਿੱਥੇ ਕਹੋਗੇ ਬਹਿ ਜਾਓ ਬਵਾਂਗੇ, ਜਿੱਥੇ ਜਾਣਾ ਪਊਗਾ ਤੁਹਾਡੇ ਨਾਲ ਚੱਲਾਂਗੇ, ਜਿੰਨਾ ਚਿਰ ਤੁਹਾਨੂੰ ਇਨਸਾਫ ਨਹੀਂ ਮਿਲਦਾ।
ਇਦਾਂ ਹੀ ਉਹ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵਾ ਕਿ ਕਿਸਾਨਾਂ ਦੇ ਖਿਲਾਫ ਇੱਕ ਫੈਸਲੇ ਦੀ ਜਿਹੜੀ ਆ ਭਗਵੰਤ ਮਾਨ ਸਰਕਾਰ ਕਰ ਰਹੀ ਸੀ, ਕਿਉਂਕਿ ਜੇ ਚੁੱਕਦੇ ਆ ਤੇ ਲਾਹੌਰ ਤੇ ਆ ਜਾਂਦੇ ਆ।
ਅੱਜ ਵੀ ਇਹ ਗੱਲ ਕਹਿ ਰਿਹਾ। ਪਰ ਮੈਂ ਇੱਕ ਗੱਲ ਕਰਦਾ ਵੀ ਮੈਨੂੰ ਐ ਨਹੀਂ ਪਤਾ ਲੱਗਦਾ ਭਗਵੰਤ ਮਾਨ ਸਰਕਾਰ ਦਾ ਵੀ ਭਗਵੰਤ ਮਾਨ ਸਾਹਿਬ ਕਿਹੋ ਜਿਹੀਆਂ ਗੱਲਾਂ ਪਹਿਲਾਂ ਕਰਦੇ ਹੁੰਦੇ ਸੀ, ਹੁਣ ਅੱਜ ਜਿਹੜਾ ਇਹ ਹੰਡਰਡ ਪਰਸੈਂਟ ਫਰਕ ਪੈ ਗਿਆ, ਉਲਟ ਹੋ ਗਿਆ ਸਾਰਾ ਕੁਝ ਉਹਦੇ ਉਲਟ ਹੋ ਗਿਆ, ਹਨਾ।
ਕੋਈ ਨਾ ਹੋਈ ਇਹ ਲੋਕ ਸੜਕਾਂ ਤੇ ਇਹਨਾਂ ਦਾ ਮਜਬੂਰੀ ਨਾਲ ਮਾਰਿਆ, ਹਾਦਸਾ ਨਾਲ ਮਾਰਿਆ। ਜਦੋਂ ਆਉਂਦਾ ਤਾਂ ਸ਼ਰਤ ਤਾਂ ਆਉਂਦਾ ਆ।
ਤੇ ਦੇਖੋ ਹੁਣ ਕੀ ਕਹੀਏ, ਮੈਨੂੰ ਤੇ ਐਂ ਲੱਗਦਾ ਵੀ ਲਾਹਨਤਾਂ ਹੀ ਪਾਈਆਂ ਜਾ ਸਕਦੀਆਂ, ਹੋਰ ਕੱਖ ਵੀ ਨਹੀਂ ਹੋ ਸਕਦਾ।
ਜਦੋਂ ਵੀ ਕੋਈ ਬਣਾ ਆਉਂਦਾ ਤੇ ਉਹ ਪਰਸੋਂ ਤੱਕ ਅਸੀਂ ਚੁੱਪ ਹੋ ਜਾਂਦੇ ਆ ਜਾਂ ਅਸੀਂ ਦੇ ਖਿਲਾਫ ਉਹ ਐਸਐਮ ਦੇ ਖਿਲਾਫ ਜਾਂ ਪ੍ਰਸ਼ਾਸਨ ਨੂੰ ਕਿਸੇ ਨੂੰ ਮੰਗ ਪੱਤਰ ਦਿੰਦੇ ਆ, ਪਰ ਉਹ ਮੰਗ ਪੱਤਰ ਲੈਣ ਤੋਂ ਬਾਅਦ ਚੇਅਰਮੈਨ
ਉਹ ਯਾਰ ਉਹ ਨਿੱਕੇ ਨਿੱਕੇ ਬੱਚੇ ਜਿਹੜੇ ਦਰੜ ਦਿੱਤੇ ਟਿੱਪਰ ਨੇ, ਤੇ ਮੰਗ ਕੀ ਹੈ ਪਰਿਵਾਰ ਦੀ? ਮੰਗ ਕੀ ਹੈ? ਇਹੋ ਹੀ ਹੈ ਵੀ ਜਿਹੜਾ ਦੋਸ਼ੀ ਹੈ ਉਹਨੂੰ ਫੜਿਆ ਜਾਵੇ।
ਦਿੱਤਾ ਜਾਂਦਾ, ਕੋਈ ਵੀ ਗੌਰ ਨਹੀਂ ਹੁੰਦੀ।
ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ ਨਾ? ਕੋਈ ਗੈਂਗਸਟਰ ਤਾਂ ਹੈ ਨਹੀਂ ਐਡਾ ਵੱਡੇ ਜਿਹੜੇ ਜਿਹਨਾਂ ਨੂੰ ਇਹ ਫੜ ਹੀ ਨਹੀਂ ਸਕਦੇ, ਹਨਾ।
ਆਮ ਇਨਸਾਨ ਮੰਗਾਂ ਲਈ ਸਾਰਾ ਸੱਤਾ ਨੂੰ
ਉਹਨਾਂ ਤੋਂ ਆਪਾਂ ਮੰਨ ਸਕਦੇ ਹਾਂ ਵੀ ਡਰਦੇ ਹੋਣਗੇ ਜਾਂ ਕੋਈ ਕਿਤੇ ਕੋਈ ਗੋਲੀ ਨਾ ਚੱਲ ਜੇ ਜਾਂ ਲਾਅ ਐਂਡ ਆਰਡਰ ਦੀ ਹਾਲਤ ਖਰਾਬ ਨਾ ਹੋ ਜੇ, ਮੰਨ ਸਕਦੇ ਆਪਾਂ, ਹਨਾ। ਉਹ ਯਾਰ ਇਹ ਬੰਦਾ ਇਹਨਾਂ ਦੇ ਕੋਲ ਹੈ, ਟਿੱਪਰ ਵਾਲਾ ਡਰਾਈਵਰ ਜਿਹੜਾ ਹੈ ਜਾਂ ਟਿੱਪਰ ਦਾ ਮਾਲਕ ਹੈ ਜਿਹੜਾ, ਉਹਨੂੰ ਸਰਕਾਰ ਇੱਕ ਮਹੀਨੇ ਤੱਕ ਅਰੈਸਟ ਨਹੀਂ ਕਰ ਸਕੀ। ਹੋਰ ਸਰਕਾਰ ਤੋਂ ਆਪਾਂ ਆਸ ਕੀ ਕਰ ਸਕਦੇ ਆ? ਭੋਰੇ ਦੀ ਆਸ ਨਹੀਂ ਸਰਕਾਰ ਤੋਂ, ਸੌ ਪਰਸੈਂਟ ਫੇਲ ਹੋਈ ਹੈ। ਹੁਣ ਜਿਵੇਂ ਗੱਲ ਉੱਥੇ ਕਰ ਰਹੇ ਸੀ ਹੁਣੇ ਵੀ ਸਰਕਾਰ ਇਹ ਕਹਿੰਦਾ ਹੁੰਦਾ ਸੀ, ਇਹਦੀਆਂ ਵੀਡੀਓ ਚੱਲ ਰਹੀਆਂ ਨੇ ਵੀ ਜਿਹੜੇ ਉਦਘਾਟਨ ਨੇ ਪੱਥਰ ਲਾਉਣੇ ਨੇ ਤਾਂ ਮੁਰਦਿਆਂ ਦੇ ਲੈ ਜਾਂਦੇ ਆ। ਪੱਥਰਾਂ ਦਾ ਕੀ ਮਤਲਬ ਹੈ? ਕੰਮ ਕਰੋ, ਕੰਮ ਆਪੇ ਬੋਲਦਾ। ਹੁਣ ਕਿਉਂ ਚੁੱਕ ਚੁੱਕ ਤੁਰੇ ਫਿਰਦੇ ਨੇ? ਹੁਣ ਬਾਥਰੂਮਾਂ ਦੇ ਵੀ ਕਰਦੇ ਫਿਰਦੇ ਨੇ, ਲਾ ਕੇ ਪੋਚਾ ਪਾਚੀ ਕਰਕੇ ਉਹਨਾਂ ਦੇ ਉਹਨਾਂ ਦੇ ਉਦਘਾਟਨ ਕਰਦੇ ਫਿਰਦੇ ਆ। ਕਾਹਦੀ ਸਰਕਾਰ ਰਹਿ ਗਈ ਹੈ? ਲੋਕ ਛਿੱਤਰ ਮਾਰਦੇ ਪਏ ਨੇ ਸਰਕਾਰ ਨੂੰ। ਨਿਕੰਮੀ ਸਰਕਾਰ, ਫੇਲ ਸਰਕਾਰ, ਹੰਡਰਡ ਪਰਸੈਂਟ ਜਿਹੜੀ ਸਰਕਾਰ ਇਸ ਵਕਤ ਫੇਲ ਹੋਈ ਹੈ। ਇਸ ਮੁੱਦੇ ਤੇ ਆ ਕੇ ਮੈਂ ਕਿਹਾ ਕਿ ਇਹਨੂੰ ਹੱਦੋਂ ਵੱਧ ਸਰਕਾਰ ਫੇਲ ਹੈ। ਮੇਰਾ ਖਿਆਲ ਕਿ ਜਿੰਨੀਆਂ ਲਾਹਨਤਾਂ ਪਾਈਆਂ ਜਾ ਸਕਦੀਆਂ ਨੇ ਸਰਕਾਰ ਨੂੰ, ਚਾਰ ਚੁਫੇਰੇ ਤੋਂ ਪੈ ਵੀ ਰਹੀਆਂ ਨੇ ਤੇ ਪਾਉਣੀਆਂ ਵੀ ਚਾਹੀਦੀਆਂ ਨੇ ਵੀ ਇਹ ਨਿੱਕੇ ਨਿੱਕੇ ਬੱਚਿਆਂ ਨੂੰ ਸਰਕਾਰ ਇਨਸਾਫ ਨਹੀਂ ਦਵਾ ਸਕੀ। ਉਹ ਮਾਪੇ ਸੜਕਾਂ ਤੇ ਰੁਲਦੇ ਫਿਰਦੇ ਆ। ਯਾਰ ਸ਼ਰਮ ਕਰੋ ਮਾੜੀ ਮੋਟੀ ਤੁਸੀਂ। ਅੱਜ ਵੀ ਅੱਜ ਭਗਵੰਤ ਮਾਨ ਸਾਹਿਬ ਇੱਥੇ ਆਏ ਹੋਏ ਨੇ, ਸੀਐਮ ਸਾਹਿਬ ਸਾਡੇ ਪੰਜਾਬ ਦੇ ਸੀਐਮ ਨੇ, ਉਹ ਸਤਿਕਾਰਯੋਗ ਨੇ, ਪਰ ਜੇ ਲੋਕਾਂ ਦਾ ਕੰਮ ਕਰਨ ਤੇ ਅੱਜ ਇੱਥੋਂ ਬੱਚਿਆਂ ਦੇ ਮਾਪਿਆਂ ਨੂੰ ਬੁਲਾਉਣ ਦੀ ਲੋੜ ਨਹੀਂ ਸੀ।
ਸਭ ਤੋਂ ਪਹਿਲਾਂ ਇਹਨਾਂ ਨੂੰ ਕੱਲ ਹੀ ਸਖਤੀ ਕਰ ਦੇਣੀ ਚਾਹੀਦੀ ਸੀ ਵੀ ਜਿੱਥੇ ਵੀ ਕਿਤੇ ਹੈਗਾ ਉਹ ਬੰਦਾ, ਉਹਨੂੰ ਫੜ ਕੇ ਮੇਰੇ ਪਹੁੰਚਣ ਤੋਂ ਪਹਿਲਾਂ ਜਿਹੜੇ ਥਾਣੇ 'ਚ ਪਰਚਾ ਦਰਜ ਹੈ ਉਹ ਥਾਣੇ ਦੇ ਵਿੱਚ ਬੰਦ ਕਰ ਦਿਓ। ਮੈਂ ਫੇਰ ਸਮਾਣੇ 'ਚ ਵੜੂੰਗਾ, ਨਹੀਂ ਸਮਾਣੇ ਨਹੀਂ ਵੜਦਾ। ਠੀਕ ਹੈ ਜੀ। ਉਹ ਬੰਦਾ ਫੜਿਆ ਜਾਂਦਾ, ਅੱਜ ਆਉਂਦਾ, ਅੱਜ ਇੱਥੇ ਆਣ ਕੇ ਗੱਲ ਕਰ ਦਿੰਦਾ, ਵੇਖੋ ਜੀ ਮੈਂ ਆਪਣੇ ਆਉਣ ਤੋਂ ਪਹਿਲਾਂ ਫੜ ਲਿਆ। ਬੇਸ਼ੱਕ ਮਹੀਨਾ ਲੰਘ ਗਿਆ ਸੀ, ਪਰ ਪਰਿਵਾਰਾਂ ਦਾ ਮਨ ਤਾਂ ਜ਼ਰੂਰ ਠੰਡਾ ਹੁੰਦਾ ਵੀ ਚਲੋ ਉਹਦੇ ਆਉਣ ਤੋਂ ਪਹਿਲਾਂ ਤਾਂ ਫੜਿਆ ਹੀ ਗਿਆ, ਫੜਿਆ ਤਾਂ ਗਿਆ ਨਾ, ਉਹਨਾਂ ਦੇ ਆਉਣ ਤੋਂ ਪਹਿਲਾਂ ਫੜਿਆ ਗਿਆ। ਪਰ ਬਿਲਕੁਲ ਵੀ ਨਹੀਂ ਕੁਛ ਕੀਤਾ ਯਾਰ। ਉੱਥੇ ਸੱਦ ਕੇ ਪਰ ਕੀ ਗੱਲ ਕਰਨੀ ਹੈ? ਇਹੀ ਕਹਿਣਗੇ ਤੁਹਾਡੀਆਂ ਮੰਗਾਂ ਮੰਨ ਲੈਨੇ ਆਹ ਕਰ ਦਿੰਦੇ ਆ, ਉਹ ਕਰ ਦਿੰਦੇ ਆ, ਜਾਂ ਕੀ ਹੁੰਦਾ ਸਰਕਾਰਾਂ ਕੋਲੇ ਵੀ ਆਹ ਦੇ ਦੇਣੇ, ਉਹ ਦੇ ਦੇਣਾ। ਉਹ ਇਹਨਾਂ ਨੇ ਕੀ ਕਰਨਾ ਕੁਛ? ਇਹਨਾਂ ਕੋਲ ਸਾਰਾ ਕੁਛ ਆ। ਜਿਨ੍ਹਾਂ ਦੇ ਬੱਚੇ ਹੀ ਚਲੇ ਗਏ, ਜਿਨ੍ਹਾਂ ਨੂੰ ਆਸ ਵੀ ਕੋਈ ਨਹੀਂ ਕੋਈ, ਠੀਕ ਹੈ ਨਾ? ਇਸ ਕਰਕੇ ਬਹੁਤ ਮਾੜੀ ਇਹ ਘਟਨਾ ਵਾਪਰੀ ਹੈ। ਇਸ ਘਟਨਾ ਤੇ ਬਹੁਤ ਵੱਡਾ ਅਫਸੋਸ ਆ। ਅਸੀਂ ਅਫਸੋਸ ਜ਼ਾਹਰ ਕਰਦੇ ਹਾਂ ਤੇ ਜਿਹੜੇ ਦੁਖੀ ਪਰਿਵਾਰ ਨੇ ਉਹਨਾਂ ਦੇ ਨਾਲ ਖੜੇ ਆ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਹੀ ਆਪਾਂ ਕਰ ਸਕਦੇ ਹਾਂ, ਸੱਚੇ ਪਾਤਸ਼ਾਹ ਜਿਹੜੀਆਂ ਵਿਛੜੀਆਂ ਰੂਹ ਨੇ ਚਰਨਾਂ 'ਚ ਨਿਵਾਸ ਬਖਸ਼ੋ ਤੇ ਇਸ ਗੰਦੀ ਸਰਕਾਰ ਨੂੰ ਮਾੜੀ।